ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਗੇ। ਚਲੋ ਅੱਜ ਮੈਂ ਤੁਹਾਨੂੰ ਸਿਖਾਉਣੀ ਆ ਘਰੇ ਘਿਓ ਕਿੱਦਾਂ ਬਣਾਈਦਾ। ਸੋ ਅਸੀਂ ਗਏ ਹਾਂ ਵੂਲਵਰਥ ਤੇ ਜਿਹੜੀ ਕਰੀਮ ਸੀ ਉਹ ਲੱਗੀ ਸੀ 70 ਸੈਂਟਸ ਈਚ। ਚੀਪ ਲਾਈ ਹੋਣੀ ਉਹਨਾਂ ਨੇ, ਆਫ ਕੋਰਸ। ਗੈਸ ਵਾਟ, ਮੈਂ ਕਿੰਨੀਆਂ ਸਾਰੀਆਂ ਲੈ ਆਈ। And you just open it, ਇਕੱਠੀ ਕਰ ਲਓ। ਮੱਖਣੀ ਬਣਾਉਣੀ ਆਉਂਦੀ ਹੈ ਕਿ ਨਹੀਂ? ਅਗਰ ਨਹੀਂ ਆਉਂਦੀ ਤਾਂ ਮੈਂ ਸਿਖਾ ਦਾਂਗੀ। So basically what you do is, camera, ਇੱਕ ਵੱਡਾ ਭਾਂਡਾ ਲੈਣਾ ਤੇ ਉਹਦੇ 'ਚ ਤੁਸੀਂ ਸਾਰੀ ਕਰੀਮ ਜਿਹੜੀ ਆ ਉਲਟਾ ਲੈਣੀ ਆ, ਠੀਕ ਹੈ ਜੀ? ਜਿੱਦਾਂ ਕਿ ਮੈਂ ਸਾਰੀਆਂ ਉਲਟਾ ਲਈਆਂ। ਐਂਡ ਨਾਓ ਵਿਸਕ ਕਰਨਾ ਸਟਾਰਟ ਕਰੋ। ਪੰਜਾਬ ਦੇ ਵਿੱਚ ਅਸੀਂ ਕਹਿੰਦੇ ਆ ਰਿੜਕਣਾ, ਪਰ ਇਹਨੂੰ ਟਾਈਮ ਲੱਗ ਜਾਣਾ ਵਾ, ਸੋ ਪੇਸ਼ੈਂਸ ਨਾ ਆਪਣੇ ਲੂਜ਼ ਕਰਿਓ। ਇਹਨੂੰ ਬੜਾ ਹੀ ਚਿਰ ਲੱਗ ਜਾਂਦਾ ਜੀ, ਪਰ ਅਗਰ ਤੁਹਾਡੇ ਕੋਲ ਕੁਝ ਨਹੀਂ ਕਰਨ ਨੂੰ ਹੈਗਾ ਤਾਂ this is a very good leisure activity. Keep doing.
ਜਿਹੜਾ ਬਚਿਆ ਨਾ, ਬਾਕੀ ਦਾ ਫਰੀਜ਼ ਕਰ ਲੈਣਾ। ਜੇ 8:18 ਵਜੇ ਲਈਏ ਨਾ ਟ੍ਰੇਨ ਫਰੈਂਕਸਟਨ ਤੇ 10 ਵਜੇ ਪਹੁੰਚ ਸਕਦੇ।
8 ਵਜੇ ਫਰੈਂਕਸਟਨ ਤੋਂ ਲਈਏ?
8:18।
8:18 ਤੇ। ਉਹ ਜਿੰਨੀ ਅਰਲੀ ਜਾਵਾਂਗੇ, ਉਨੀ ਅਰਲੀ ਵਾਪਸ ਆਵਾਂਗੇ, ਥੋੜੀ ਸੀ ਨਾ। ਅੱਧਾ ਘੰਟਾ ਮੈਂ ਵਿਸਕ ਨਾਲ ਖਪਣ ਤੋਂ ਬਾਅਦ ਇਹਦੇ ਨਾਲ ਕਰਨ ਲੱਗੀ ਹੁਣ। ਪਿੱਛੇ ਨਹੀਂ ਲੱਗੀਦਾ ਹੁੰਦਾ, ਇਹਦੇ ਨਾਲ ਹੀ ਸ਼ੁਰੂ ਕਰਨਾ ਸ਼ੁਰੂ ਤੋਂ। Let's see. It's quite thick now. I think ਆਪਾਂ ਕਲੋਜ਼ ਹੀ ਆ। ਦੇਖੋ ਕਿੰਨੀ ਸੰਘਣੀ ਹੋ ਗਈ ਨਾ।
ਅਮਲੀ ਕੀ ਹੁੰਦਾ ਭਲਾ?
ਮੈਂ ਨਹੀਂ ਅਮਲੀ। Well, basically, we're almost